ਨਾਗੇਰ ਪਾਕਿਸਤਾਨ, ਹੈਲੋ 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 ਅਲੀ ਬਾਈ, ਹੈਲੋ। ਕਿੱਦਾਂ ਬਾਈ? ਵਧੀਆ ਵੀਰੇ ਵਧੀਆ। ਕੋਟਕਪੂਰੇ ਤੋਂ, ਕੋਟਕਪੂਰੇ ਵਾਲੇ ਵੀ ਨੇੜੇ ਹੀ ਆਪਣੇ ਬਾਈ। ਹਾਂ ਵੀਰੇ, Instagram ਵੀ ਨਹੀਂ ਚੱਲ ਰਿਹਾ। ਜੈ ਸਿੰਘ ਵਾਲਾ, ਡਿਸਟ੍ਰਿਕਟ ਬਠਿੰਡਾ। ਓਕੇ, ਜੈ ਸਿੰਘ ਵਾਲਾ, ਜਸਪਿੰਦਰ ਸੰਧੂ, ਬਠਿੰਡਾ। ਜਿਹੜੇ ਜਿਹੜੇ ਭਰਾ ਵੀਡੀਓ ਪਾਉਂਦੇ ਆ, ਮੈਨੂੰ ਉਹ ਵੀ ਦੱਸ ਦਿਓ, ਆਪਾਂ ਵਿੱਚ ਬੋਲ ਦਿੰਦੇ ਆ ਤੇ ਤੁਹਾਡੇ ਚੈਨਲ ਨੂੰ ਆਪਣੇ ਭਰਾ ਸਬਸਕ੍ਰਾਈਬ ਕਰ ਲੈਣਗੇ। ਫਰੀਦਕੋਟ ਤੋਂ ਘੋੜੀਆਂ ਵਾਲੇ ਸਰਦਾਰ, ਇਹ ਵੀ ਆਪਣਾ ਬਾਈ ਚੈਨਲ ਆ ਘੋੜੀਆਂ ਵਾਲੇ ਸਰਦਾਰ, ਤੇ ਇਹਨੂੰ ਵੀ ਸਬਸਕ੍ਰਾਈਬ ਕਰ ਲਓ ਸਾਰੇ ਜਾ ਕੇ। ਤੇ ਗਰੇਵਾਲ ਬਾਈ, Instagram ਦੋਨੋਂ ਬੰਦ ਆ। ਹਾਂ ਵੀਰੇ, ਦੋਨੋਂ ਹੀ ਬੰਦ ਆ, ਦੋਨੋਂ ਹੀ ਬੰਦ ਆ। ਹਾਂ, ਕੀ ਹੋਇਆ ਵੱਡੇ ਬਾਈ? ਕੁਛ ਨਹੀਂ ਵੀਰੇ, ਹੋਣਾ ਤਾਂ ਕੀ ਹੈ, ਸਭ ਦੇ ਨਾਲ ਹੀ ਆਪਾਂ ਵੀ। Prakash Chauhan, okay okay okay. Prakash Chauhan ਬਾਈ ਬਹੁਤ ਘੈਂਟ ਬੰਦਾ ਤੇ ਮਾਲ ਲੈ ਬਹੁਤ ਚੱਕਦਾ ਪੰਜਾਬ ਚੋਂ। ਵੀਰੇ ਮੇਰਾ ਮੁਕਤਸਰ ਜ਼ਿਲ੍ਹਾ ਤੇ ਪਿੰਡ ਮੇਰਾ, ਮੈਂ ਕਰੈਕਟ ਪਿੰਡ ਮੈਂ ਮਾਫੀ ਚਾਹੁੰਦਾ, ਮੈਂ ਨਹੀਂ ਦੱਸ ਸਕਦਾ ਤੁਹਾਨੂੰ, ਪਰ ਮੁਕਤਸਰ ਜ਼ਿਲ੍ਹਾ ਮੇਰਾ ਖਾਸ ਆ, ਮੁਕਤਸਰ ਜ਼ਿਲ੍ਹੇ ਤੋਂ ਆ ਮੈਂ। ਮੁਬਾਰਕਾਂ ਜੀ, ਮੁਬਾਰਕਾਂ। ਪ੍ਰਕਾਸ਼ ਚੌਹਾਨ ਮਹਾਰਾਸ਼ਟਰ ਤੋਂ ਬਈ। ਪ੍ਰਕਾਸ਼ ਚੌਹਾਨ ਬਹੁਤ ਬਹੁਤ ਮਾਲ ਲਿਜਾਂਦਾ ਪੰਜਾਬ ਚੋਂ, ਜਿੰਨਾ ਵੀ ਮੇਰਾ ਖਿਆਲ ਆ ਵੀ 100-100 ਨਗ ਤਾਂ ਆਮ ਜਿਹੀ ਗੱਲ ਆ। 25-30 ਲੱਖ ਦਾ, 40 ਲੱਖ ਦਾ ਮਾਲ ਪ੍ਰਕਾਸ਼ ਚੌਹਾਨ ਹਰ ਵਾਰੀ ਚੱਕਦਾ। ਜੇ ਪੰਜਾਬ ਦੇ ਨੇੜਿਓਂ ਵੀ ਕਿਸੇ ਨੂੰ ਚਾਹੀਦੇ ਆ ਤਾਂ ਮਹਾਰਾਸ਼ਟਰ ਤੋਂ ਜੁੜਿਆ ਜਾਂ ਕਿਤੇ ਹੋਰ, ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਓਕੇ ਬਾਈ, ਮਲੋਟ ਤੋਂ, ਠੀਕ ਹੈ ਵੀਰੇ, ਮਲੋਟ ਤੋਂ। ਗੁਰਨੀਤ, ਠੀਕ ਹੈ ਜੀ। Happy article art TL art. ਹਾਏ ਜੀ, ਹਾਏ ਹਾਏ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜ਼ਰੂਰ ਜਾਣਦੇ ਹਾਂ ਜੀ, ਪ੍ਰਕਾਸ਼ ਚੌਹਾਨ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਵੀਰੇ ਸਰਵਰ ਡਾਊਨ ਚੱਲ ਰਿਹਾ ਇੰਸਟਾ ਦਾ ਤੇ ਪਤਾ ਲੱਗੂਗਾ ਹਜੇ ਆਪਾਂ ਨੂੰ ਸਹੀ ਰੀਜਨ ਕੀ ਨਿਕਲ ਕੇ ਆਉਂਦਾ। ਓਕੇ ਜੀ, ਢਾਬਾਂ ਤੋਂ ਬਾਈ, ਠੀਕ ਆ ਬਾਈ। ਤੇਰੇ ਪਿੰਡ ਦਾ ਮੁੰਡਾ ਬਰਬਰੀ ਬੱਕਰੀਆਂ ਰੱਖਦਾ, ਚੰਗੀ ਤਰ੍ਹਾਂ ਜਾਣਦਾ ਆਪਾਂ ਨੂੰ ਬਾਈ, ਉਹ ਵੀ ਢਾਬਾਂ ਤੋਂ ਆ ਜਿਹੜਾ। ਅਕਸਰ ਅਸੀਂ ਹਰੇਕ ਮੰਡੀਆਂ 'ਤੇ ਮਿਲਦੇ ਹੀ ਰਹਿੰਦੇ ਹਾਂ। ਕਿੱਦਾਂ ਬਾਈ? ਵਧੀਆ ਵੀਰੇ ਵਧੀਆ, ਤੁਸੀਂ ਦੱਸੋ ਜੀ। Instagram ਚੱਲੂਗਾ ਜੀ ਛੇਤੀ, ਕੰਮ ਸਾਰਿਆਂ ਦਾ ਖੜਿਆ ਪਿਆ ਮੈਨੂੰ ਪਤਾ, ਤੇ ਆਪਣੇ ਨਾਲੋਂ ਵੱਧ ਉਹਨਾਂ ਨੇ ਘਾਟੇ 'ਚ ਜਾਣਾ। ਆਪਾਂ ਤਾਂ ਮੈਨੂੰ ਲੱਗਦਾ ਆਪਣੀਆਂ 1 GB ਜਾਂ 2 GB ਆ ਜਿਹੜੀ ਉਹ ਬਚ ਜੂਗੀ, ਪਰ ਉਹ ਆਪਣੇ ਨਾਲੋਂ ਵੱਧ ਘਾਟੇ 'ਚ ਜਾਣਗੇ, ਕਿਉਂਕਿ ਉਹਨਾਂ ਦਾ ਨੁਕਸਾਨ ਜ਼ਿਆਦਾ ਹੋ ਜਾਣਾ। ਉਹਨਾਂ ਨੂੰ ਘਾਟਾ ਕਰੋੜਾਂ 'ਚ ਪੈ ਜਾਣਾ, ਆਪਾਂ ਨੂੰ ਘੱਟ ਪੈਣਾ। ਚੀਮਾ ਜੋਧਪੁਰ ਤੋਂ ਬਾਈ, ਓਕੇ।
ਇੰਸਟਾ ਕਦੋਂ ਚੱਲੂਗਾ? ਚੱਲੂਗਾ ਜੀ, ਛੇਤੀ ਚਲਾ ਦਿਆਂਗੇ। ਬਸ ਮੇਰੀ ਗੱਲਬਾਤ ਹੋਈ ਜਾਂਦੀ ਆ ਉਹਨਾਂ ਨਾਲ, ਬਸ ਇੱਕ ਦੋ ਤਾਰਾਂ ਰਹਿ ਗਈਆਂ ਜੋੜਨ ਵਾਲੀਆਂ ਤੇ ਉਹ ਜੋੜ ਕੇ ਉਹ ਕਹਿੰਦੇ ਵੀ ਉਦੋਂ ਬਾਅਦ ਇੰਸਟਾ ਜਿਹੜਾ ਉਹ ਚੱਲ ਪੈਣਾ। ਬੰਦਾ ਭੇਜਿਆ, ਪਹਿਲਾਂ ਤਾਂ ਪਲਾਸ ਨਹੀਂ ਥਿਆਇਆ ਉਹਨਾਂ ਨੂੰ, ਪਲਾਸ ਪਲੂਸ ਲੱਭੀ ਗਏ, ਹੁਣ ਉਹਨਾਂ ਨੂੰ ਪਲਾਸ ਲੱਭ ਗਿਆ ਤੇ ਹੁਣ ਦੋ ਤਿੰਨ ਤਾਰਾਂ ਜੋੜ ਕੇ ਉਦੋਂ ਬਾਅਦ ਇੰਸਟਾ ਜਿਹੜਾ ਕੇਰਾਂ ਚਲਾ ਦੇਣਗੇ ਤੇ ਡਾਕਟਰ ਨੇ ਕਿਹਾ ਵੀ ਹੌਲੀ ਹੌਲੀ ਆ ਜਿਹੜਾ ਉਹ ਸਹੀ ਚੱਲ ਪਊਗਾ। ਮੈਂ ਮੁਕਤਸਰ ਜ਼ਿਲ੍ਹਾ ਵੀਰੇ। ਸਰਵਰ ਡਾਊਨ ਹੋਊਗਾ ਵੀਰੇ, ਰੀਜ਼ਨ ਇਹੀ ਹੋ ਸਕਦਾ। YouTube 'ਤੇ ਹੀ ਨੇ। ਹਾਂ ਵੀਰੇ, ਆਪਾਂ ਵੀ ਫਾਇਦਾ ਹੀ ਲੈ ਲਿਆ ਵੀ ਬੰਦੇ YouTube 'ਤੇ ਆ ਜਾਓ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਅੱਜ। ਤੇ ਮੈਨੂੰ ਐਂ ਸੀਗਾ ਵੀ ਬੰਦੇ ਆਪਣੇ ਬੋਰ ਨਾ ਹੋਈ ਜਾਂਦੇ ਹੋਣ, ਕਿਉਂ WhatsApp 'ਤੇ ਤਾਂ ਬੰਦੇ ਦੇ ਜਾਂ ਰਿਸ਼ਤੇਦਾਰ ਹੁੰਦੇ ਆ ਜਾਂ ਬੰਦੇ ਦੇ ਉਹ ਬੰਦੇ ਹੁੰਦੇ ਆ ਜਿਹੜਿਆਂ ਨਾਲ ਆਪਾਂ ਗੱਲਬਾਤ ਘੱਟ ਕਰਦੇ ਹਾਂ। Instagram, Facebook ਹੀ ਹੁੰਦੀ ਹੈ ਤੇ Instagram, Facebook 'ਤੇ ਫਿਰ ਮੈਂ ਕਿਹਾ ਚਲੋ ਆ ਜਾਓ, ਆਪਾਂ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ, ਜੀ ਜੂ ਲਵਾਉਣੇ ਆ ਬਾਈਆਂ ਦਾ। ਸਰਵਰ ਕ੍ਰੈਸ਼ ਦਾ ਮੈਸੇਜ ਆ ਗਿਆ ਜੀ। ਇੰਡੀਆ ਦਾ ਜਿਹੜਾ ਸਰਵਰ ਹੈ ਨਾ, ਉਹ ਕ੍ਰੈਸ਼ ਹੋ ਗਿਆ। ਮੇਰਾ WhatsApp 'ਤੇ ਮੈਸੇਜ ਆ ਗਿਆ ਮੈਨੂੰ, ਮੈਂ ਚੈੱਕ ਕਰੂੰਗਾ ਤਾਂ ਮੇਰਾ ਲਾਈਵ ਕੱਟਿਆ ਜਾਊਗਾ। ਉਹ ਕਹਿੰਦੇ ਵੀ ਇੰਡੀਆ ਦਾ ਜਿਹੜਾ ਸਰਵਰ ਆ ਉਹ ਕ੍ਰੈਸ਼ ਹੋ ਗਿਆ WhatsApp ਤੇ Facebook ਦਾ। ਤੇ ਹੁਣ ਅਗਲੀ ਕਾਰਵਾਈ ਹੈ ਜਿਹੜੀ ਉਹ ਬਾਅਦ 'ਚ ਪਤਾ ਲੱਗੂ ਆਪਾਂ ਨੂੰ। ਕੇਰਾਂ ਇੰਨੀ ਕੁ ਖਬਰ ਮੈਂ ਤੁਹਾਨੂੰ ਦੱਸ ਦਿੰਦਾ। ਤੇ VOTING ਵੀ ਨਾਲ ਨਾਲ ਕਰਦੇ ਰਹੋ ਜੀ। ਮੈਂ ਚੈੱਕ ਕਰ ਲਾਂ ਮਾੜਾ ਮੈਸੇਜ, ਫਿਰ ਤੁਹਾਨੂੰ ਦੱਸਦਾ ਕੀ ਮੈਸੇਜ ਆ ਗਿਆ। ਕਿਸੇ ਕੰਮ ਦਾ ਨਹੀਂ। ਹਾਂ, ਇੰਸਟਾ ਵੀ ਬੰਦ ਹੋ ਗਿਆ ਜੀ, ਅਮਰੀਕਾ 'ਚ ਵੀ ਹੋ ਗਿਆ। ਓਕੇ ਜੀ, ਆਊਟ ਆਫ the box.